ਔਰ ਤੁਹਾਨੂੰ ਦੱਸਣਾ ਚਾਹਣਾ ਕਿ ਹਰ ਐਤਵਾਰ, ਕਈਆਂ ਨੂੰ ਹੋ ਸਕਦਾ ਲੱਗਦਾ ਹੋਵੇ ਕਿ ਹਾਂ, ਪਿਛਲੇ ਐਤਵਾਰ ਵੀ ਗਏ, ਹਾਂ, ਆ ਐਤਵਾਰ ਵੀ ਗਏ ਸੀ, ਚਲੋ ਕੋਈ ਨਹੀਂ। ਪਰ ਤੁਹਾਨੂੰ ਦੱਸਣਾ ਚਾਹਣਾ ਕਿ ਹਰ ਐਤਵਾਰ ਦੀ ਅਲੱਗ ਗ੍ਰੇਸ ਹੈ, ਹਰ ਐਤਵਾਰ ਦਾ ਅਲੱਗ ਮਸਹ ਹੈ, ਹਰ ਐਤਵਾਰ ਦੀ ਅਲੱਗ ਤਾਕਤ ਹੈ ਪਰਮੇਸ਼ਵਰ ਦੀ। ਜਿਸ ਤਰ੍ਹਾਂ ਡੀਸੀ ਆਪਣੇ ਦਫ਼ਤਰ 'ਚ ਬੈਠਦਾ ਕਿ ਮੈਂ ਸੋਮਵਾਰ ਆ ਫਾਈਲਾਂ ਨਿਬੇੜਨੀਆਂ, ਮੰਗਲਵਾਰ ਆ ਫਾਈਲਾਂ ਨਿਬੇੜਨੀਆਂ, ਬੁੱਧਵਾਰ ਆ ਫਾਈਲਾਂ ਨਿਬੇੜਨੀਆਂ, ਵੀਰਵਾਰ ਆ, ਸ਼ੁੱਕਰਵਾਰ ਆ ਤੇ ਸ਼ਨੀਵਾਰ ਛੁੱਟੀ, ਐਤਵਾਰ ਛੁੱਟੀ। ਸੇਮ ਹਰ ਐਤਵਾਰ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਯਿਸੂ ਮਸੀਹ, ਉਹ ਤਿਆਰੀ ਦੇ ਨਾਲ ਭੇਜਦਾ ਆਪਣੀਆਂ ਬਾਰਾਂ ਪਲਟਨਾਂ ਨੂੰ ਕਿ ਅੱਜ ਕਿਹੜੇ ਕਿਹੜੇ ਲੋਕਾਂ ਨੂੰ ਚੰਗਾ ਕਰਨਾ। ਇਹ ਸਵਰਗੀ ਕੌਂਸਲ ਤੋਂ ਮਤਾ ਪਾਸ ਹੋ ਕੇ ਆਉਂਦਾ ਹੈ ਕਿ ਅੱਜ sunday ਦੇ ਵਿੱਚ ਆਹ ਫੌਜ ਜਾਏਗੀ ਸਵਰਗਦੂਤਾਂ ਦੀ। ਇਸੇ ਲਈ ਹਰ ਐਤਵਾਰ ਦੀ ਅਲੱਗ ਗਵਾਹੀਆਂ ਸੁਣਦੇ ਆ, ਅਲੱਗ ਛੁਟਕਾਰੇ ਹੁੰਦੇ ਆ।